ਕੀ ਸਰ ਕੀ ਹੈਗਾ ਜੇ ਸਾਰਾ ਮਾਮਲਾ ਇਹ ਮਾਨਯੋਗ ਸਪੈਸ਼ਲ ਡੀਜੀਪੀ ਦੀਆਂ ਹਦਾਇਤਾਂ ਮੁਤਾਬਕ ਅਸੀਂ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੇ ਟੀਟੀ ਕੈਬਨ ਪੁਰਾਣੇ ਦੇ ਲਾਗੇ ਨਾਕਲ ਆਇਆ ਸੀ 5 ਵਜੇ ਦੇ ਕਰੀਬ ਇਹ ਬੰਦਾ ਜਿਹੜਾ ਉੱਥੇ ਬੈਠਾ ਕਿਸੇ ਦੀ ਵੇਟ ਕਰ ਰਿਹਾ ਸੀ ਜਿਹਨੂੰ ਅਸੀਂ ਗ੍ਰਫਤਾਰ ਕੀਤਾ ਉਸ ਤੋਂ ਉਦੀ ਤਲਾਸ਼ੀ ਤੋਂ ਬਾਅਦ ਉਹਦੇ ਕੋਲੋਂ ਚਾਰ ਜਿਹੜੇ ਆ ਪਿਸਟਲ ਮਿਲੇ ਆ ਇਸ ਦਾ ਨਾਮ ਕੈਪਟਨ ਕੈਪਟਨ ਸਿੰਘ ਏਰੀਆ ਸਬੂਰਾ ਵਾਸੀ ਨੰਗਲੀ ਪੱਟਾ ਪ੍ਰੀਤਨਗਰ ਫਟੇਗੜ ਚੂੜੀਆਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਸਰ ਕੋਈ ਕਿੰਨੇ ਕਾਰਤੂਸ ਮਿਲੇ ਆ ਕੀ ਕੁਛ ਹੈ ਦਾਸੀ ਇਹਦੇ ਕੋਲੋਂ ਚਾਰ ਜਿਹੜੇ ਆ ਉਹ ਕਾਰਤੂਸ ਮਿਲੇ 14 ਕਾਰਤੂਸ ਮਿਲੇ ਆ ਤੇ ਚਾਰ ਜਿਹੜੇ ਆ ਉਹ ਪਿਸਤਲ ਮਿਲੇ ਦੇਖੋ ਅਸੀਂ ਆਪਣੇ ਮਹਸ਼ਾ ਦੱਸੀਏ ਕੀ ਕਰਨਾ ਸੀ ਇਸ ਦੇ ਨੇ ਹਥਿਆਰਾਂ ਦਾ ਕਿਉਂਕਿ ਵੱਡੇ ਦੇਖੋ ਇਹ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ ਇਹ ਦੁਬਾਰਾ ਅਸੀਂ ਅੱਜ ਇਹਦਾ ਰਿਮਾਂਡ ਲੈ ਰਹੇ ਆ ਜਿਹੜੀ ਉਹ ਬਾਕੀ ਕਲੀਅਰ ਕਰਾਂਗੇ ਬਾਅਦ ਵਿੱਚ ਇੱਕ ਦਿਨਾਂ ਦਾ ਰਿਮਾਂਡ ਤੁਸੀਂ ਲਿਆ ਕੀ ਕੁਝ ਸਾਹਮਣੇ ਆਇਆ ਤੁਸੀਂ ਜਾਂਚ ਕੀਤੀ ਹੈ ਸਾਹਮਣੇ ਬੰਦਾ ਜਿਹੜਾ ਵਾ ਜਾਂ ਤਾਂ ਇਹ ਪੱਕਾ ਹੈ ਕੁਝ ਦੱਸ ਹੀ ਨਹੀਂ ਰਿਹਾ ਉਹੀ ਚੀਜ਼ बार-बार ਦੱਸ ਰਿਹਾ ਮੈਨੂੰ ਪਤਾ ਕੁਝ ਨਹੀਂ ਮੈਨੂੰ ਪਤਾ ਕੁਝ ਨਹੀਂ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ ਕੋਈ ਦਰਜ ਆ ਕਿ ਕੋਈ ਇਹਦੇ ਨਾਲ ਇੱਕ ਬੰਦਾ ਹੋਰ ਸੀ ਜਿਹੜਾ ਨੂੰ ਲੈ ਕੇ ਜਦੋਂ ਉਹ ਪਕੜਿਆ ਜਾਏਗਾ ਸਾਰੀ ਗੱਲਬਾਤ ਉਦੋਂ ਕਲੀਅਰ ਹੋਏਗੀ ਇਹ ਵੈਪਰ ਕਿੱਥੋਂ ਮਗਾਇਆ ਵੇਪਨ ਕਿਥੋਂ ਲੈ ਇਸ ਬਾਰੇ ਵੀ ਨਹੀਂ ਦੱਸਦਾ ਬੰਦਾ ਕਹਿੰਦਾ ਮੈਨੂੰ ਨਹੀਂ ਪਤਾ ਦੂਸਰਾ ਬੰਦਾ ਸੀ ਇੱਕ ਉਹਨੂੰ ਪਤਾ ਐਨਾ ਇਥੋਂ ਲੈ ਕੇ ਜਾਣੇ ਸੀ ਦੇਖੋ ਇਹ ਬੀਟ ਕਰਦੇ ਸੀ ਕਿਸੇ ਨੂੰ ਇਹਨਾਂ ਨੇ ਵੈਪਨ ਦੇਣੇ ਸੀ ਉਹ ਤਾਂ ਉਹਦੀ ਪੁੱਛ ਗੇਚ ਤੋਂ ਬਾਅਦ ਚ ਹੀ ਪਤਾ ਲੱਗੂਗਾ ਇਹ ਕਹਿੰਦਾ ਕਿ ਮੈਨੂੰ ਉਹਨੇ ਬੈਗ ਫੜਾ ਕੇ ਇੱਥੇ ਬਿਠਾ ਦਿੱਤਾ ਲੱਗਦਾ ਸਿਰ ਵੱਡੀ ਵਾਰ ਦਾ ਤੇ ਵੱਡੀ ਵਾਰ ਦਾ ਤਾਂ ਹੋ ਸਕਦਾ ਇਹਨਾਂ ਦੇ ਵੱਡੀ ਵਾਰ ਦਾ ਕਿਸੇ ਕਰਨ ਦੇ ਹੋਣ ਮਨਸਾ ਹੋਵੇ لیکن ਜੇ ਨਜ਼ਰ ਪੜਿਆ ਨਹੀਂ ਜਾਂਦਾ ਕਲੀਅਰ ਨਹੀਂ ਕਰਦਾ ਹੁਣ ਚਲ ਕੋਈ ਗੱਲ ਨਹੀਂ ਕਹੀ ਜਾ ਸਕਦਾ ਪੜਿਆ ਲਿਖਿਆ ਨੋਜਵਾਨ ਹੈ ਜੀ ਵਿਲੜ ਕਿਸੇ ਨਹੀਂ ਪਲਸ 2 ਪਾਸ ਆ ਪੜਿਆ ਲਿਖਿਆ ਬੰਦਾ ਵਾ ਕੰਮ ਕੀ ਕਰਦਾ ਜੀ ਕੰਮ ਆ ਲੇਬਰ ਦਾ ਹੀ ਕਰਦਾ ਹੈ ਕੋਈ ਪਰਿਵਾਰਕ ਮੈਂਬਰ ਹੈ ਨਾਲ ਕੋਈ ਕੰਟੈਕਟ ਪਰਿਵਾਰਕ ਮੈਂਬਰ ਇਹਦੇ ਫਾਦਰ ਨੂੰ ਵੀ ਸੱਦ ਕੇ ਜਿਹੜੀ ਇਹਨੂੰ ਪੁੱਛ ਕੇ ਚ ਕੀਤੀ ਆ ਵੀ ਤੁਸੀਂ ਇਹਨੂੰ ਜੇ ਇਹ ਤੇਰਾ ਨਹੀਂ ਹੈਗਾ ਤੇ ਤੂੰ ਦੱਸ ਇਹ ਕਹਿੰਦਾ ਉਹ ਉਸ ਬੰਦੇ ਨੇ ਮੈਨੂੰ ਫੜਾਇ ਸੀ ਉਹਦੇ ਨਾਲ ਲੈ ਰਿਹਾ ਦੂਸਰੇ ਬੰਦੇ ਦੇ ਸੀ ਇਹਦਾ ਬੰਦਾ ਸੀ ਇਹਦੇ ਨਾਲ ਇਹਦੇ ਕਿਦੋਂ ਦੇ ਉਹਦੇ ਨਾਲ ਰਿੰਗ ਆ ਕਿੱਥੋਂ ਦਾ ਰਹਿਣ ਵਾਲਾ ਕੋਸ਼ਤ ਦੇ ਮੁਸਾਏ ਇਹ ਮੱਲੇ ਇਹ ਉਹਦੇ ਮੱਲੇ ਦਾ ਹੀ ਆ ਨਾਲ ਗਵੰਡੀ ਹੈਗਾ ਉਹ ਮੁੰਡਾ ਹਾਂਜੀ ਫਰਾਰ ਫਰਾਰ ਉਹਦੀ ਪਾਲ ਕੀਤੀ ਜਾਂਦੀ ਉਹਦੀ ਪਾਲ ਕੀਤੀ ਜਾ ਰਹੀ ਹੈ ਹੁਣ ਵੀ ਅਸੀਂ ਰੇਡ ਕਰਨ ਚੱਲੇ ਸੀ ਅਜੇ ਤੇ ਉਹਦੇ ਤੇ ਕੋਈ ਪਹਿਲਾ ਮੁਕਦਮਾ ਦਰਜ ਹੋਇਆ ਉਹਦੇ ਤੇ ਦੋ ਮੁਕਦਮੇ ਪਹਿਲਾਂ ਵੀ ਦਰਜ ਨੇ ਇਹਦੇ ਕਿਹੜੇ ਦਰਜ ਸਰ ਇਹ ਆਰਮਜ਼ ਐਕਟ ਦੇ ਦੋ ਮੁਕਦਮੇ ਦਰਜ ਨੇ ਵੱਖ-ਵੱਖ ਥਾਣਿਆਂ ਦੇ ਵਿੱਚ ਅੱਛਾ ਦਿਨ ਮੁਕਦਮਾ ਸੀ ਉਹ ਹੀ ਆ ਜੀ ਨਾਲੇ ਨੂੰਟ ਲਾਇਆ ਉਹਨੇ ਬਿਲਕੁਲ ਬਿਲਕੁਲ ਮੁੱਖ ਦੋਸ਼ੀ ਹੋਈ ਹੈ ਜੀ ਵੈਪਨ ਇੰਡੀਅਨ ਹੈ ਤੇ ਬਾਹਰ ਦੇ ਨੇ ਕਿੱਥੋਂ ਦੇ ਨੇ ਸਾਰੇ ਵੈਪਨ ਉਹ ਕਰਦੇ ਨਹੀਂ ਮੇਡ ਇਨ ਇੰਡੀਆ ਨਹੀਂ ਨੇ ਇੱਥੇ ਹੀ ਵੈਪਨ ਜਿਹੜੇ ਆ ਯੂਪੀ ਬਿਹਾਰ ਦੇ ਬਣੇ ਲੱਗਦੇ ਆ ਵੈਪਨ ਕਿਹੜੇ ਆ ਸਰ ਇਹ ਪਿਸਟਲ ਹੈਗੇ ਆ 32 ਬੋਰ